ਹਾਂਜੀ ਵੀ ਮਿੱਤਰੋ, ਕੀ ਹਾਲ ਚਾਲ ਆ? Welcome ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਮਿੱਤਰੋ, ਅੱਜ ਦਾ ਵਲੌਗ ਹੈਗਾ ਆਪਣੇ ਪਿੰਡ ਸੀਗੀ ਬਈ ਬਰਛੀ ਸੰਤ ਬਾਬਾ ਮੱਲ ਸਿੰਘ ਜੀ ਦੀ, ਤੇ ਅੱਜ ਤੁਹਾਨੂੰ ਦਿਖਾਉਂਦੇ ਆ ਮੇਲਾ ਪੂਰਾ ਮੜਿਆ ਪਿਆ ਬਾਈ। ਦੇਖ ਲਓ ਆਪਣੇ ਨਾਲ ਦੇ ਪੂਰੇ ਕਿਵੇਂ ਆ, ਤੇ ਆਪਣੇ ਨਾਲ ਦੇ ਬਈ ਮੁੰਡੇ। ਬਈ ਆਪਣਾ ਯਾਰ ਲੱਭੀ ਵੀ ਆ ਗਿਆ ਹੇਅਰ ਸਲੂਨ ਵਾਲਾ। ਹੋਰ ਬਈ ਬੀਟੀ ਕਿਵੇਂ ਚਾਚੇ ਕੁੱਲੇ ਇੱਧਰ ਬਈ? ਹਾਂ ਬਈ ਆਪਣਾ ਇੱਧਰ ਦੇਖ ਲਓ ਬਈ ਮਿੱਤਰੋ, ਆ ਮੁੰਡਾ ਬਈ, ਆ ਮੁੰਡੇ ਦੀ ਲੁੱਕ ਵੇਖੋ ਬਈ, ਆ ਮੁੰਡਾ ਹਾਂ ਕੰਮ ਗਿਆ ਪਿਆ ਬਈ।
ਉਹ ਬਾਈ ਵਾਲੇ ਮੁੰਡੇ ਕੱਟ ਕੇ ਵੀ ਲਾਵਾਂਗੇ। ਕੰਮ ਵਾਲੀ ਇਹਦੀ ਤੇ ਹੁਣ ਦੇਖ ਲਓ
ਮੇਲਾ ਬਹੁਤ ਵੱਡਾ ਲੱਗਾ ਬਈ ਮਿੱਤਰੋ ਐਤਕੀ। ਹਾਂ ਇੱਧਰ ਬਈ ਮਿੱਤਰੋ ਦੇਖੋ ਆਪਣਾ ਗੁਰਦੁਆਰਾ ਸਾਹਿਬ ਬਹੁਤ ਸੋਹਣਾ ਬਈ। ਤੇ ਹੁਣ ਆਪਾਂ ਇੱਕ ਮਿੰਟ ਯਾਰ ਮੇਲਾ ਵਿਖਾ ਦਈਏ ਸਾਰਾ। Hi guys, hi guys, WhatsApp. ਲੋ ਵੀ ਮਿੱਤਰੋ, ਕਰੋ ਚੈੱਕ ਮੇਲੇ ਦਾ ਵਿਊ। ਹਾਂ ਆਜੋ। ਲੋ ਵੀ ਮਿੱਤਰੋ, ਕਰੋ ਚੈੱਕ ਮੇਲੇ ਦਾ। ਕਿਹੜਾ ਦਿਖਾ ਦਈਏ ਬਈ ਸਾਰਾ ਮੇਲਾ ਸਾਰਾ। ਹਾਂ ਬਈ ਆ ਮੁੰਡਾ ਆਪਣਾ ਫੋਲੋਅਰ ਹੈ, ਠੀਕ ਹੈ ਬਈ, ਆਪਣੇ ਨਾਲ ਫੋਟੋ ਕਰਾਉਣਾ ਹੈ ਤੇ ਆਪਾਂ ਕਰਦੇ ਆ ਨਾ ਫੋਟੋ ਬਾਅਦ ਚੋਂ। ਗੱਡੀ ਕੋਲ ਆਈ ਯਾਰ, ਤਾਂ ਗੱਡੀ ਕੋਲ ਆਈ ਬਾਈ, ਬਸ ਇੱਥੋਂ ਕੁ ਤੱਕ। ਹੋਰ ਚਾਚਾ ਜੀ ਬਈ ਇੱਥੋਂ ਕੁ ਤੱਕ। ਹਾਂ ਚਲੋ ਵੀ ਮਿੱਤਰੋ, ਹੁਣ ਇੱਥੋਂ ਤੱਕ ਤੁਹਾਨੂੰ ਦਿਖਾਤਾ, ਹੁਣ ਫੇਰ ਉਧਰ ਆਪਾਂ ਚੱਲਦੇ ਚੜਨਾ ਹੀ ਕਹਿੰਦੇ ਇੱਕ ਵਾਰੀ ਤੇ ਝੂਟੇ ਥੱਪ ਪਾਉਣਗੇ ਵੀ ਮਿੱਤਰੋ ਪੂਰੀ। ਦੇਖੋ ਬਈ ਮਿੱਤਰੋ, ਠੀਕ ਆ ਬਈ, ਠੀਕ ਆ, ਠੀਕ ਆ। ਮੱਠੀ ਪ੍ਰਧਾਨ ਚੈੱਕ ਕਰੋ ਬਈ ਮੇਲਾ ਪੂਰੀ ਰੌਣਕ। ਆ ਮੁੰਡੇ ਲੈਣਾ ਬਈ, ਕਹਿੰਦੇ ਛੱਲਾ ਐ ਵਿਖਾ ਦਿੰਦੇ ਤੈਨੂੰ ਛੱਲਾ। ਯਾਰ ਬਈ ਯਾਰ ਤੂੰ ਪਾਸੇ ਹੋਇਆ ਕਰ, ਖਾ ਉਹਦੇ ਮੂਹਰੇ ਆਇਆ ਨਾ ਯਾਰ, ਤੂੰ ਵੇਚਣ ਨੂੰ ਖੜਾ ਇੱਥੇ। ਆ ਮੁੰਡੇ ਦੀ ਦੁਕਾਨ ਕੀਤੀ ਆ ਬਈ, ਲੈਣ ਆਓ ਬਈ, ਪ੍ਰਮੋਸ਼ਨ ਕਰਦੇ ਆ ਬੰਦੇ ਦੀ ਆਪਾਂ। ਠੀਕ ਹੈ ਜੀ, ਠੀਕ ਹੈ ਜੀ। ਹੋਰ ਬਾਬਾ ਜੀ ਬਈ ਆ ਬਾਬੇ ਦੇ ਆਪਾਂ ਕਹਿਣ ਸਪੈਸ਼ਲ ਕਹਿਣ ਤੇ ਆਪਾਂ ਵੀਡੀਓ ਬਣਾਈ, ਉਹ ਕਹਿੰਦਾ ਵਲੌਗ 'ਚ ਬਈ ਮੈਨੂੰ ਲਓ ਜ਼ਰੂਰ। ਮੈਂ ਕਿਹਾ ਠੀਕ ਹੈ ਬਈ। ਬਾਕੀ ਬਈ ਕਰੋ ਚੈੱਕ, ਹਰਪ੍ਰੀਤ ਚਾਚਾ ਲੈ ਰਿਹਾ ਇੱਧਰ ਛੱਲਾ। ਮੇਲਾ ਵੇਖੋ ਬਈ। ਹੁਣ ਕੀ ਉਸਤਾਦ ਨੇ ਬਣਾਇਆ ਟੈਟੂ ਦਿਖਾਈ ਇੱਧਰ, ਕਿਹੜੇ ਕਿਹੜੇ ਉਧਰ ਦਿਖਾ। ਦੇਖੋ ਬਈ ਮਿੱਤਰੋ, ਹੁਣ ਕੀ ਬਣਾ ਰਿਹਾ ਦੇਸੀ ਟੈਟੂ। ਚੱਲ ਆਇਆ, ਚੱਲ ਵੜਦੇ ਇਹਨੂੰ ਛੱਲਾ। ਮਿੱਤਰੋ ਆ ਮੁੰਡੇ ਨੂੰ ਦਵਾ ਆਪਾਂ ਛੱਲਾ ਤੇ ਚੱਲਦੇ ਹੁਣ ਆਪਾਂ ਚੱਲਦੇ ਝੂਟੇ ਲੈਣ। ਚਲੋ ਬਈ ਆਇਓ ਬਈ ਮਿੱਤਰੋ।
ਹਾਂਜੀ ਬਈ, ਹੁਣ ਆਪਾਂ ਲ- ਬਣਾਉਣ ਲੱਗੇ ਆ ਹਰਪੀ ਚਾਚੇ ਦੇ ਫੋਨ ਤੇ, ਆਪਣੇ ਦੇ ਫੋਨ 'ਚ ਮੜੀ ਬੈਟਰੀ ਲੋ ਹੋ ਗਈ ਸੀ। ਤੇ ਆਹ ਵੇਖ ਲਓ ਬਈ, ਮੁੰਡੇ ਪੂਰੀ ਖੱਪ ਪਾ ਰਹੇ ਆ, ਠੀਕ ਆ, ਵੇਖੋ। ਤੇ ਹੁਣ ਆਪਾਂ ਚੱਲਦੇ ਆਂਗੇ, ਵੇਟਿੰਗ ਕਰੀ ਜਾਂਦੇ ਆ ਬਈ ਕਦੋਂ ਰੁਕੂਗਾ, ਕਦੋਂ ਰੁਕੂਗਾ ਬਈ ਝੂਲਾ ਇਹ। ਪਰ ਆਪਾਂ ਚੱਲਦੇ ਆ ਫਿਰ ਸਾਰੇ। ਆਪਾਂ ਕਟਾ ਲਈਆਂ ਹੁਣ ਮੁੰਡਿਆਂ ਨੇ ਟਿਕਟਾਂ ਤੇ ਆਪਾਂ ਚੱਲਦੇ ਆਂਗੇ ਹੁਣ। ਅਗਲੀ ਵਾਰੀ ਆਪਣੀ ਆ ਬਈ। ਮੁੰਡੇ ਪਾਉਂਦੇ ਆ ਪੂਰੀ ਖੱਪ ਤੇ ਹੁਣ ਕਰਦੇ ਆ ਸਟਾਰਟ। ਮਿੱਤਰ ਓਏ, ਮੈਂ ਵੀ ਇੱਥੇ ਜਾਉਣਾ ਤੁਹਾਡੇ ਕੋਲ। ਹਾਂਜੀ ਬਈ ਮਿੱਤਰੋ, ਅਕਾਲ। ਇੱਥੇ ਆਏ ਇੱਥੇ। ਹਾਂਜੀ ਬਈ ਮਿੱਤਰੋ, ਹੋ ਗਿਆ ਸਟਾਰਟ ਝੂਲਾ। ਬਈ ਵੇਖੋ ਬਈ, ਵਿਊ ਵੇਖੋ। ਓਏ ਜਕਾਰਾ ਲਾ ਬੋਲੇ ਸੋਹਣਿਆਲ ਸਤਿ ਸ੍ਰੀ ਅਕਾਲ, ਬੋਲੇ ਸੋਹਣਿਆਲ ਸਤਿ ਸ੍ਰੀ ਅਕਾਲ। ਆ ਮੁੰਡੇ ਦੇਖੋ ਬਈ ਕਿਵੇਂ ਖੜੇ ਆ।
ਮਿੱਤਰੋ, ਆਪਾਂ ਇੱਥੇ ਖੜ ਗਏ ਸੀਗੇ ਤੇ ਆ ਮੁੰਡਾ ਕਹਿੰਦਾ ਬਈ ਤੇਰਾ ਚੈਨਲ, ਮੈਂ ਕਿਹਾ ਬਈ ਚੈਨਲ ਦਾ ਨਾਂ ਕੀ ਹੈ? ਕਿ ਮੈਂ ਤੇਰੀ ਵੀਡੀਓ ਵੇਖਣੀ ਆ। ਚੈਨਲ ਦਾ ਨਾਂ ਦੱਸ ਦੇ ਇਹਨਾਂ ਨੂੰ ਆਪਣਾ।
Mandara block Arman Singh T V.
Arman Singh T V. ਤੈਨੂੰ ਕਿਹਨੇ ਕਿਹਾ? ਅਰਮਾਨ ਟੀਵੀ। ਪਤੰਦਰ ਪਹਿਲਾਂ ਕਹਿੰਦਾ ਅਰਮਾਨਦੀਪ ਸਿੰਘ ਟੀਵੀ। ਜਾ ਯਾਰ। ਹਾਂਜੀ ਵੇ ਮਿੱਤਰੋ, ਜਨਤਾ ਹੁਣ ਕੁਲਚੇ ਕੁਲਚੇ ਖਾ ਕੇ ਕਹਿੰਦੀ ਫੇਰ ਚੜ ਗਏ ਹੁਣ, ਤੇ ਆਪਾਂ ਚੜਦੇ ਆ ਫੇਰ ਮਿੱਤਰੋ। ਹੁਣ ਫੇਰ ਚੱਲਦੇ ਆ ਆਪਾਂ, ਪਹਿਲਾਂ ਇੱਕ ਵਾਰੀ ਜਾਏ ਸੀ, ਹੁਣ ਆਪਾਂ ਜਮਾਂ ਟੀਸੀ ਦੇ ਵਿੱਚ। ਆਹ ਵੇਖੋ ਨੈਰੀ, ਵੇਖੋ ਨੈਰੀ, ਨੈਰੀ ਡਰੀ ਜਾਂਦਾ ਬਾਈ ਓਏ। ਜਿਵੇਂ ਮਿੱਤਰੋ ਫੇਰ ਮੁੰਡਿਆਂ ਨੇ ਕਟਾ ਲਈਆਂ ਟਿਕਟਾਂ ਤੇ ਆਪਾਂ ਚੱਲਦੇ ਆਂਗੇ ਹੁਣ ਫੇਰ ਮੀਡੀਆ। ਹਾਂਜੀ ਵੀ ਮਿੱਤਰੋ, ਜਨਤਾ ਕਹਿੰਦੇ ਫੇਰ ਚੜ ਗਈ ਏ।
ਏ ਚਾਚਾ ਹਰਪੀਤਾ ਵਿਖਾ ਦੇ।
ਹਰਪ੍ਰੀਤ ਫੇਰ ਚੜ ਗਏ ਬਾਈ।
ਥੱਲੇ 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 ਖੜਾ ਹੋ।
ਮਿੱਤਰੋ, ਜਨਤਾ ਫੇਰ ਚੜ ਗਈ ਹੈ ਜੀ।
ਮੇਰੀ ਵੀ ਦਿਖਾ ਦੇ।
ਨੈਰੀ ਕਤੀਰ ਫੇਰ ਆ ਗਏ।
ਭੈਣ ਮੁੰਡੇ ਵਾਲ ਓਏ। ਓਏ ਆਪਣੀ ਸਾਡਾ ਕਟਾਲੀ ਕੁਛ ਲੈ ਕਾਲੀ ਇੱਕ ਹੋਰ।
ਬਾਈ ਚੈੱਕ ਕਰੋ ਬਾਈ ਓਏ ਮੇਲਾ। ਕੌਣ ਆ ਔਰ ਫਿਰ ਕੇ ਬਾਈ ਖੜੋ ਨਾ ਯਾਰ,
ਮੇਲਾ ਤੁਰ ਫਿਰ ਕੇ, ਮੇਲਾ ਤੁਰ ਫਿਰ ਕੇ। ਖੜੇ ਨਾ ਵੀਰ। ਓਏ ਬਾਈ ਚਲਾ ਲੈ ਯਾਰ।
ਆਪਾਂ ਬੈਠੇ ਉੱਥੇ ਥੱਲੇ ਤੇ ਐਤਕੀ ਆਪਾਂ ਹੁਣ ਤਾਂ ਹੀ ਚੜ ਗਏ। ਮੈਂ ਕਿਹਾ ਬਈ ਤਾਂ ਵਾਲਾ ਵਿਊ ਵੀ ਵੇਖ ਹੀ ਲੈ। ਇੱਧਰ ਨੂੰ ਟਰਾਇਆ ਗਾਣਾ ਜੀ। ਮੈਂ ਕਿਹਾ ਮੈਂ
ਬਾਇਆ ਰੋਡ ਕੀ ਓਏ। ਇੱਥੇ ਚੱਕ
ਆਏ
ਖੜਕਾ
ਆਏ
ਚੱਕ ਲੈ ਜੱਟੇ ਵੀਰ, ਚੱਕ ਲੈ।
ਓ ਮੋਲੀ ਆ ਕੇ ਵੇਖ ਉਧਰ। ਓ ਮੋਲੀ, ਓ ਮੋਲੀ ਠੀਕ ਆ ਯਾਰ ਤੇਰੀ।
ਏ ਏ ਠੀਕ ਆ।
ਵੀ ਬਾਈ ਮਿੱਤਰੋ ਖੜ ਗਈ ਮੰਡੀਰ ਸਾਰੀ ਅਸੀਂ।
ਆਏ ਚੱਲ ਵੀ ਚਲਾ ਦੀ।
ਬਾਈ ਬਾਲੀ ਬੁਰੀ ਹੋਈ ਐ ਤਾਂ ਯਾਰ, ਖੜੇ ਹੋ ਗਏ ਨਾ, ਬਾਲੀ ਬੁਰੀ ਹੋਈ ਭਰਾਵਾ। ਬਾਈ ਬਾਲੀ ਬੁਰੀ। ਬਾਈ ਤਾਂ ਦਾ ਬਾਲੀ ਖਰਾਬ ਹੁੰਦਾ ਬਾਈ ਮਾਹੌਲ।
ਹੁਣ ਬਈ ਮਿੱਤਰੋ ਆਪਣੇ ਦੂਜੇ ਬੰਦੇ ਜਾਵੜੇ ਚੰਨ ਚੁੰਨ ਵਰਗੇ, ਆਪਣੇ ਜਾਵੜੇ ਚੰਨ ਵਰਗੇ ਤੇ ਦਿਖਾਉਂਦੇ ਆ ਤੁਹਾਨੂੰ ਬਈ। ਸਟਾਰਟ ਸਟਾਰਟ ਕਰੀ ਉਹਦੇ। ਰੁਕ ਜਾ। ਲੈ ਬਣਾ ਦੇ ਮੈਨੂੰ ਇੱਕ। ਦੇਖੋ ਚੀਕਾਂ ਵੱਜੀਆਂ ਪੰਗਾਂ ਬਈ ਮੁੰਡਿਆਂ ਦੀਆਂ ਪੂਰੀਆਂ। ਆਪਾਂ ਚੀਤ ਨੂੰ ਚੜਾ ਦਾ ਆਪਣੇ ਨੂੰ, ਦੂਸਰੇ ਇੱਧਰ ਦੀ ਆ। ਆਇਆ ਚੀਤ ਆ ਗਏ।
ਮਿੱਤਰੋ, ਹੁਣ ਆਪਾਂ ਮੇਲਾ ਘੁੰਮ ਕੇ ਆ ਗਏ ਸੀਗੇ ਘਰੇ, ਤੇ ਹੋਪ ਕਰਦੇ ਤੁਹਾਨੂੰ ਆਪਣਾ ਮੇਲੇ ਵਾਲਾ ਵਲੌਗ ਵਧੀਆ ਲੱਗਿਆ ਹੋਣਾ, ਤੇ ਜੇ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। Thank you, bye bye.